ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ welcome ਕਰਦੇ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਤੁਹਾਨੂੰ ਆਰਕੰਡੀ ਦੇ ਸੂਟ ਦਿਖਾਵਾਂਗੇ। ਮੈਚਿੰਗ ਸੂਟ ਰਹਿਣਗੇ ਇਹ। ਕੁਝ ਕੁ ਸੂਟ ਨੇ ਜਿਹੜੇ ਆਪਣੇ ਕੋਲ ਕਾਟਨ ਆਰਕੰਡੀ ਹੈ ਤੇ ਕੁਝ ਕੁ ਸੂਟ ਨੇ ਜਿਹੜੇ ਹਾਲੇ ਇੱਕ ਮੰਥ ਤੱਕ ਪੈਣਗੇ। ਮੀਨਸ ਕਿ ਜਿਵੇਂ ਕਿ ਤੁਸੀਂ ਇਹ ਦੇਖ ਰਹੇ ਹੋ, ਜਿਹੜਾ ਬਲੈਕ ਸੂਟ ਹੈ, ਇਹ ਉਹ ਵਾਲੀ ਆਰਕੰਡੀ ਹੈ ਜਿਹੜੀ ਹਾਲੇ ਆਪਣੇ ਜ਼ਿਆਦਾ ਗਰਮੀ ਦੇ ਵਿੱਚ ਵੀਅਰ ਨਹੀਂ ਹੁੰਦੀ ਹੈ ਨਾ। ਇੱਕ ਮਹੀਨੇ ਤੱਕ ਜਿਹੜਾ ਇਹ Stuff ਪੈਣ ਲੱਗ ਜਾਏਗਾ, ਕਿਉਂਕਿ ਇਹ ਲਾਈਨਿੰਗ ਲੱਗ ਕੇ ਬਣੂਗਾ। ਇਹਦੇ ਨਾਲ ਆਪਾਂ ਨੇ ਇਦਾਂ ਖਾਦੀ ਦੀ ਬਾਟਮ ਰੱਖੀ ਹੈ। ਤੁਸੀਂ ਸਕਿਨ ਬੇਸ ਦੀ ਵੀ ਬਾਟਮ ਡਾਈ ਕਰਾ ਸਕਦੇ ਹੋ, ਅਗਰ ਬਲੈਕ ਰੱਖਣੀ ਹੈ ਤਾਂ ਇਹ ਵੀ ਰੱਖ ਸਕਦੇ ਹੋ। ਠੀਕ ਹੈ ਜੀ। ਬਹੁਤ ਹੀ ਸੋਹਣਾ ਜਿਹੜਾ ਇਹ Stuff ਹੈਗਾ, ਲਾਈਨਿੰਗ ਲੱਗ ਕੇ ਬਣੂਗਾ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜੇ ਆਪਾਂ ਕਹਿ ਰਹੇ ਸੀਗੇ ਕਾਟਨ ਆਰਕੰਡੀ, ਜਿਹੜੀ ਕਿ ਹੁਣ ਗਰਮੀਆਂ ਦੇ ਵਿੱਚ ਵੀਅਰ ਕੀਤੀ ਜਾਊਗੀ। ਇਹਦੇ ਵਿੱਚ ਪਹਿਲਾ ਪ੍ਰਿੰਟ ਹੈ ਇਹ ਵਾਲਾ ਮਜੈਂਟਾ ਕਲਰ ਦਾ, ਔਰ ਇਹਦੀ ਜਿਹੜੀ ਪ੍ਰਾਈਸ ਰੇਂਜ ਰਹੂਗੀ ਉਹ ਰਹੂਗੀ 800, ਜਿਹੜੀ ਕਾਟਨ ਆਰਕੰਡੀ ਹੈ, ਜਿਹੜੀ ਕਿ ਹੁਣ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ। ਇਹਦੇ ਵਿੱਚ ਇੱਕ ਬਹੁਤ ਹੀ ਪਿਆਰਾ ਜਿਹੜਾ ਇਹ ਬਲੂ ਕਲਰ ਦਾ ਪ੍ਰਿੰਟ ਹੈ। ਇਹ ਪ੍ਰਿੰਟ ਹੈ ਜਿਹੜਾ ਬਣ ਕੇ ਬਹੁਤ ਸੋਹਣਾ ਲੱਗੂਗਾ। ਨੈਗੇਟਿਵ ਪ੍ਰਿੰਟ ਹੈ ਜਿਹੜਾ ਇਹਦੀ ਬਾਟਮ ਦੇ ਉੱਪਰ ਹੋਇਆ ਹੋਇਆ। ਠੀਕ ਹੈ ਜੀ। ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਇੱਕ ਇਹ ਮਸਟਰਡ ਕਲਰ ਮਿਲ ਜੂਗਾ। ਕਲਰ ਸਾਰੇ ਇੱਕ ਤੋਂ ਇੱਕ ਵੱਧ ਕੇ ਸੋਹਣੇ ਨੇਗੇ। ਇੱਕ ਇਹਦੇ ਵਿੱਚ ਤੁਹਾਨੂੰ ਮਜੈਂਟਾ ਕਲਰ ਮਿਲ ਜੂਗਾ, ਸੇਮ ਹੀ ਪ੍ਰਿੰਟਿੰਗ ਦੇ ਵਿੱਚ। ਠੀਕ ਹੈ ਜੀ। ਇੱਕ ਪ੍ਰਿੰਟ ਆਪਾਂ ਪਹਿਲਾਂ ਦਿਖਾਇਆ ਸੀਗਾ ਇਹ, ਉਹਦੇ ਵਿੱਚ ਇੱਕ ਕਲਰ ਇਹ ਪੈਰਟ ਕਲਰ ਦਾ ਮਿਲ ਜੂਗਾ। ਠੀਕ ਹੈ ਜੀ। ਜਿਹੜੇ ਕਾਟਨ ਆਰਕੰਡੀ ਦਿਖਾਈ ਹੈ ਤੁਹਾਨੂੰ, ਇਹ ਸਾਰੇ ਇਹਦੀ ਰੇਂਜ ਰਹੂਗੀ 800। ਔਰ ਇੱਕ ਆਪਾਂ ਤੁਹਾਨੂੰ ਇਹ ਵਾਲਾ ਦਿਖਾਉਂਦੇ ਆ, ਕਿਉਂਕਿ ਕੱਪੜਾ ਜਿਹੜਾ ਹੈਗਾ ਨਾ ਬਹੁਤ ਤਰ੍ਹਾਂ ਦਾ ਚੱਲ ਰਿਹਾ ਜੀ ਆਰਕੰਡੀ ਦੇ ਨਾਮ ਤੇ ਵੀ। ਜਿੰਨੇ ਜ਼ਿਆਦਾ ਆਪਾਂ ਥੋੜਾ ਕੋਸਟਲੀ ਲੈਂਦੇ ਜਾਵਾਂਗੇ, ਉਹਦੀ ਕੁਆਲਿਟੀ ਜਿਹੜੀ ਉਹ ਸੁਪੀਰੀਅਰ ਹੁੰਦੀ ਜਾਊਗੀ। ਇਹ ਵਾਲਾ ਜਿਹੜਾ ਗ੍ਰੇ ਕਲਰ ਦਾ ਸੂਟ ਹੈ, ਇਹ ਤੁਹਾਨੂੰ 1000 ਦਾ ਪੈਣਾ। ਇਹ ਵੀ ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਠੀਕ ਹੈ ਜੀ। ਇਹ ਸਾਰੇ ਸੂਟ ਨੇ ਜਿਹੜੇ ਲੈਸ ਦੇ ਵਿੱਚ ਲੱਗੇ ਹੋਏ ਨੇ। ਨੈਕਸਟ ਇਹ ਵੀ ਫਿਲਹਾਲ ਹੈ ਜਿਹੜਾ ਇਹ 1000 ਦੀ ਰੇਂਜ ਦਾ ਸੂਟ ਹੈ। ਠੀਕ ਹੈ ਜੀ। ਜਿਹੜੇ ਵੀ ਸਾਡੇ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਜਿੰਨਾ ਵੀ ਭੈਣਾਂ ਨੇ ਸੂਟ ਲੈਣੇ ਨੇ ਉਹਨਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਸਕੇ। Thank you.